ਸਤਿ ਸ੍ਰੀ ਅਕਾਲ ਜੀ, ਮੈਂ ਬੱਬੂ Nangal Cloth House Mehal Kalan ਤੋਂ। ਉਮੀਦ ਕਰਦੇ ਹਾਂ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰ ਦਿਆ ਕਰੋ। ਅਸੀਂ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਣੇ ਰਹਿੰਦੇ ਆ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਚੈੱਕ ਵਾਲੇ ਸੂਟਾਂ ਦੀ ਵੀਡੀਓ। ਚੈੱਕ ਵਾਲੇ ਸੂਟਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਆ ਗਏ। ਇਹ ਆਮ ਬਾਜ਼ਾਰ 'ਚ ਪੰਜ ਸੌ ਦੇ ਤਿੰਨ ਸੂਟ ਵਿਕਦੇ ਆ, ਪਰ ਆਪਣੀ ਇਹਦੇ 'ਚ ਕੀ ਖਾਸੀਅਤ ਆ, ਆਪਾਂ ਇਹ ਛੇ ਸੌ ਦੇ ਚਾਰ ਸੂਟ ਦੇਵਾਂਗੇ। ਇਹਦੇ 'ਚ ਬਹੁਤ ਕਲਰ ਨੇ, ਘੱਟੋ ਘੱਟ ਪੰਦਰਾਂ ਕਲਰ ਨੇ ਜੀ ਇਹਦੇ 'ਚ ਆਪਣੇ ਕੋਲੇ। ਗ੍ਰੇ ਕਲਰ ਆ ਗਿਆ ਜੀ, ਬਹੁਤ ਸੋਹਣਾ ਕਲਰ ਆ। ਬਲੈਕ ਨਾਲ ਯੈਲੋ ਦੀ ਕੰਟਰਾਸਟ, ਤਾਂਬੇ ਰੰਗਾ ਰੰਗ ਆ, ਬਹੁਤ ਸੋਹਣਾ ਇਹ ਵੀ, ਬਲੈਕ ਤੇ ਰੈੱਡ ਕੰਬੀਨੇਸ਼ਨ ਨਾਲ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਡੇ ਵਾਸਤੇ ਨਵੇਂ-ਨਵੇਂ ਸੂਟਾਂ ਦੀ ਵੀਡੀਓ ਲੈ ਕੇ ਆਉਣੇ ਰਹਿਣੇ ਆ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਚੈੱਕ ਵਾਲੇ ਸੂਟਾਂ ਦੀ ਵੀਡੀਓ। ਚੈੱਕ ਵਾਲੇ ਸੂਟ ਬਹੁਤ ਵਧੀਆ ਸੂਟ ਨੇ ਤੇ ਡੇਢ ਸੌ ਦਾ ਸੂਟ ਮਿਲਦਾ ਆਪਣੀ ਦੁਕਾਨ ਤੋਂ। ਕਿਸੇ ਨੇ ਆਰਡਰ ਕਰਨਾ ਤਾਂ ਆਰਡਰ ਵੀ ਕਰ ਸਕਦੇ ਹੋ ਤੇ ਇੱਥੇ ਆ ਕੇ ਲੈ ਕੇ ਜਾਣਾ, ਆਪਣੀ ਦੁਕਾਨ ਤੇ ਆ ਕੇ ਵੀ ਲਿਜਾ ਸਕਦੇ ਹੋ। ਆਪਣੀ ਦੁਕਾਨ ਆ ਮੇਨ ਬਾਜ਼ਾਰ Mehal Kalan, ਪੀਰਖਾਨੇ ਦੇ ਸਾਹਮਣੇ, ਕੇਸਰੀ ਝੰਡੇ ਵਾਲੀ ਗਲੀ। ਕੇਸਰੀ ਝੰਡੇ ਵਾਲੀ ਗਲੀ ਦੇ ਵਿੱਚ ਆਪਣੀ ਦੁਕਾਨ ਆ ਜੀ, Nangal Cloth House. ਹੁਣ ਦੁਬਾਰੇ ਆਪਾਂ ਵੀਡੀਓ ਤੇ ਆਉਣੇ ਆ। ਰੰਗ ਇਹਦੇ ਵਿੱਚ ਘੱਟੋ ਘੱਟ ਆਪਣੇ ਕੋਲੇ ਪੰਦਰਾਂ ਰੰਗ ਨੇ ਜੀ। ਇੱਕ ਰੰਗ ਦੇ ਵਿੱਚ ਵੀਹ ਵੀਹ ਸੂਟ ਆਏ ਆ ਜੀ ਆਪਣੇ ਕੋਲੇ। ਲਓ, ਰੈੱਡ ਨਾਲ ਗ੍ਰੇ ਕਲਰ ਦੀ ਕੰਬੀਨੇਸ਼ਨ ਆ ਜੀ, ਗ੍ਰੀਨ ਨਾਲ ਯੈਲੋ, ਵਾਈਟ, ਬਲੂ ਕਲਰ ਵੀ ਬਹੁਤ ਸੋਹਣਾ, blue white black, black and white ਨਾਲ ਰੈੱਡ ਕੰਬੀਨੇਸ਼ਨ। ਇੱਕ ਆਹ ਗ੍ਰੀਨ ਆ ਗਿਆ, ਇਹਦੇ ਚ ਬਰੀਕ ਡੱਬੀ ਆ ਗਈ ਜੀ, ਵਾਈਟ ਕੰਟਰਾਸਟ ਨਾਲ ਆ ਗਿਆ ਜੀ। ਯੈਲੋ ਤੇ ਪਿੰਕ ਆ ਗਿਆ, ਇਹ ਵੀ ਬਹੁਤ ਸੋਹਣਾ ਕਲਰ ਆ। Blue colour, black, white, black and white colour ਆ ਗਿਆ ਜੀ। ਬਲੈਕ ਤੇ ਵਾਈਟ ਬੱਬੂ ਮਾਨ ਚਾਰਟ ਆ ਜੀ। ਕੱਪੜਾ ਬਹੁਤ ਸੋਹਣਾ, ਰੰਗ ਵੀ ਸੋਹਣਾ, ਡਿਜ਼ਾਈਨ ਵੀ ਵਧੀਆ। ਲਓ, ਡਿਜ਼ਾਈਨ ਬਹੁਤ ਨੇ, ਘੱਟੋ ਘੱਟ ਪੰਦਰਾਂ ਡਿਜ਼ਾਈਨ ਨੇ। ਇੱਕ ਸੂਟ ਦੇ ਵਿੱਚ ਇੱਕ ਨਾਲ ਦੇ ਆਪਣੇ ਕੋਲੋਂ ਵੀਹ ਵੀਹ ਸੂਟ ਮਿਲ ਜਾਣਗੇ ਜੀ। ਸੂਟ ਬਹੁਤ ਆਏ ਆਪਣੇ ਕੋਲੇ, ਕੱਪੜਾ ਵਧੀਆ, ਪੂਰਾ ਕੱਪੜਾ ਜੀ, ਸੂਟ ਬਣਨ ਦੀ ਆਪਣੀ ਗਾਰੰਟੀ ਹੋਊਗੀ। ਜਿਹਨੇ ਲੈਣਾ ਆਪਣਾ ਨੰਬਰ ਸਕਰੀਨ ਤੇ ਚੱਲਦਾ ਰਹਿੰਦਾ, ਨੰਬਰ ਬੋਲ ਵੀ ਦਿੰਦੇ ਆ, ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ। ਕਿਸੇ ਨੇ ਆਨਲਾਈਨ ਆਰਡਰ ਕਰਨਾ ਤਾਂ ਆਪਣੇ WhatsApp ਤੇ ਕੰਟੈਕਟ ਕਰੋ, ਸਕਰੀਨਸ਼ਾਟ ਖਿੱਚੋ, WhatsApp ਤੇ ਫੋਟੋ ਭੇਜੋ, ਤੁਹਾਨੂੰ ਸੂਟ ਸਿਲੈਕਟ ਕਰਕੇ ਆਪਾਂ ਭੇਜ ਦਾਂਗੇ। ਡਾਕ ਰਾਹੀਂ ਭੇਜਦੇ ਹਾਂ, ਡਿਲੀਵਰੀ ਚਾਰਜ ਲੱਗਣਗੇ ਜੀ। ਡੇਢ ਸੌ ਦਾ ਸੂਟ ਪਊਗਾ, ਛੇ ਸੌ ਦੇ ਚਾਰ ਸੂਟ ਪੈਣਗੇ।
ਕਿਸੇ ਨੇ ਸੂਟ ਰਲ ਮਿਲ ਕੇ ਲੈਣਾ, ਨਾਲ ਭੈਣਾਂ ਦੋ ਭੈਣਾਂ ਰਲ ਕੇ ਲੈ ਜਾ ਸਕਦੀਆਂ ਨੇ। ਚਾਰ ਸੂਟ ਲੈ ਕੇ ਜਾਓਗੇ, ਫਾਇਦਾ ਹੋ ਜੂ ਤੁਹਾਡਾ, ਡਿਲੀਵਰੀ ਚਾਰਜ ਘੱਟ ਪੈ ਜਾਂਦੇ ਆ। ਲਓ ਜੀ, ਇੱਕ ਆਪਣੇ ਕੋਲੇ ਆਇਆ ਪ੍ਰਿੰਟ ਸੂਟ ਜੀ। ਇਹ ਵੀ ਆਪਾਂ ਸਟਾਕ ਕਲੀਅਰ ਸੇਲ ਲਾਈ ਆ। ਪ੍ਰਿੰਟ ਸੂਟ ਇਹ ਢਾਈ ਸੌ ਤੇ ਤਿੰਨ ਸੌ ਦਾ ਸੂਟ ਵਿਕਦਾ ਜੀ ਪਸ਼ਮੀਨੇ ਦਾ। ਇਹ ਤੁਸੀਂ ਆਪਣੇ ਕੋਲੋਂ ਖਰੀਦ ਸਕਦੇ ਹੋ ਪੰਜ ਸੌ ਦੇ ਤਿੰਨ ਸੂਟ। ਦੋ ਸੌ ਰੁਪਏ ਦਾ ਇੱਕ ਸੂਟ ਮਿਲੂਗਾ ਜੀ ਆਪਣੇ ਕੋਲੋਂ। ਕੱਲਾ ਸੂਟ ਲੈਣਾ ਦੋ ਸੌ ਦਾ ਤੇ ਤਿੰਨ ਸੂਟ ਲਓਗੇ ਤਾਂ ਪੰਜ ਸੌ ਦੇ ਤਿੰਨ ਸੂਟ ਪੈ ਜਾਣਗੇ ਜੀ। ਕਲਰ ਇਹ ਚ ਵੀ ਬਹੁਤ ਨੇ। ਇਹ ਸਟਾਕ ਕਲੀਅਰ ਸੇਲ ਆ ਜੀ। ਇਹ ਨਾ ਤਾਂ ਬਾਅਦ ਚ ਸੂਟ ਮਿਲਣਾ, ਨਾ ਇਸ ਰੇਟ 'ਚ ਮਿਲਣਾ, ਨਾ ਇਹ ਸੂਟ ਮਿਲਣਾ ਜੀ। ਇਹਦੇ 'ਚ ਕਲਰ ਆਉਣਗੇ ਸਾਰੇ ਡਾਰਕ। ਯੈਲੋ ਕਲਰ ਆ ਗਿਆ ਜੀ, ਗ੍ਰੀਨ ਆ ਗਿਆ, ਪਹਿਲਾਂ ਬਲੂ ਦਿਖਾਇਆ ਸੀ ਕਲਰ। ਕਲਰ ਇਹਦੇ ਵਿੱਚ ਸਾਰੇ ਡਾਰਕ ਆਉਣਗੇ, ਰੰਗ ਸਾਰੇ ਸੋਹਣੇ ਆ। ਪੂਰਾ ਪੰਜ ਮੀਟਰ ਦੀ ਗਾਰੰਟੀ ਹੋਊ ਸੂਟ ਦੀ। ਸੂਟ ਬਣੂਗਾ ਪੂਰਾ ਵਧੀਆ ਸੂਟ ਬਣੂਗਾ ਜੀ। ਰੰਗ ਚਾਰਟ ਕੁੜੀਆਂ ਵਾਲੇ, ਆਂਟੀਆਂ ਵਾਲੇ ਰੰਗ ਨੇ ਜੀ। ਲਓ, ਗ੍ਰੀਨ ਕਲਰ ਆ ਗਿਆ ਜੀ, ਨਾਭੀ ਕਲਰ ਆ ਗਿਆ, ਯੈਲੋ ਆ ਗਿਆ, ਗ੍ਰੇ ਆ ਗਿਆ ਜੀ, ਮਹਿਰੂਨ ਕਲਰ ਆ ਗਿਆ ਜੀ। ਆ ਵੀ ਬਹੁਤ ਸੋਹਣਾ ਕੱਪੜਾ। ਇਹਦੇ ਚ ਦੋ ਤਿੰਨ ਤਰ੍ਹਾਂ ਦੇ ਕੱਪੜੇ ਆ ਜੀ, ਪਸ਼ਮੀਨੇ ਦਾ, ਅਲਪੈਨ ਦਾ, ਡੋਬੀ ਦਾ, ਤਿੰਨ ਤਰ੍ਹਾਂ ਦੇ ਕੱਪੜੇ ਆ, ਤਿੰਨੇ ਵਧੀਆ ਨੇ। ਜਿਵੇਂ ਅਲਪੈਨ ਦਾ ਸੂਟ ਤਾਂ ਆਮ ਬਾਜ਼ਾਰ 'ਚ ਪੰਜ ਸੌ ਦਾ ਵਿਕਦਾ ਜੀ, ਆਪਣੇ ਕੋਲੋਂ ਤੁਹਾਨੂੰ ਪੰਜ ਸੌ ਦੇ ਤਿੰਨ ਸੂਟ ਮਿਲਣਗੇ ਜੀ। ਇਹ ਧਿਆਨ ਰੱਖਿਓ, ਪੰਜ ਸੌ ਦੇ ਤਿੰਨ ਸੂਟ ਇਕੱਠੇ ਲਓਗੇ ਤਾਂ ਪੰਜ ਸੌ ਦੇ ਤਿੰਨ ਪੈਣਗੇ, ਇਕੱਲਾ ਸੂਟ ਪਊਗਾ ਦੋ ਸੌ ਦਾ ਜੀ। ਸੂਟ ਬਹੁਤ ਸੋਹਣਾ, ਕਲਰ ਵੀ ਵਧੀਆ ਨੇ, ਸਾਰੇ ਕਲਰ ਡਾਰਕ ਨੇ, ਕੁੜੀਆਂ ਵਾਲੇ ਰੰਗ ਨੇ, ਭੈਣਾਂ ਵਾਲੇ ਰੰਗ ਨੇ, ਆਂਟੀਆਂ ਵਾਲੇ ਰੰਗ ਨੇ। ਬਲੂ ਕਲਰ ਆ ਗਿਆ ਜੀ, ਔਰੇਂਜ ਆ ਗਿਆ, ਨਾਭੀ ਆ ਗਿਆ, ਪਿੰਕ ਕਲਰ ਆ ਗਿਆ ਜੀ, ਪੀਚ ਕਲਰ ਆ ਗਿਆ ਜੀ, ਕਾਫੀ ਕਲਰ ਆ ਗਿਆ ਜੀ, ਗ੍ਰੀਨ ਕਲਰ ਆ ਗਿਆ ਜੀ, ਬਲੂ ਕਲਰ ਆ ਗਿਆ ਜੀ, ਰੈੱਡ ਕਲਰ ਆ ਗਿਆ ਜੀ। ਆ ਵੀ ਬਲੂ ਕਲਰ ਆ, ਰਾਇਲ ਬਲੂ ਕਲਰ ਆ, ਬਹੁਤ ਸੋਹਣਾ। ਇਹਦੇ ਚ ਇੱਕ ਕਾਫੀ ਕਲਰ ਆ ਗਿਆ ਇਸੇ ਡਿਜ਼ਾਈਨ 'ਚ ਹੀ। ਯੈਲੋ ਤੇ ਗ੍ਰੀਨ ਦੀ ਕੰਟਰਾਸਟ ਬਹੁਤ ਸੋਹਣੀ ਆ, ਕਲਰ ਬਹੁਤ ਸੋਹਣਾ। ਸੂਟ ਲੈ ਲਓ ਇੱਕ। ਇਹ ਇਕੱਲੇ ਇਕੱਲੇ ਸੂਟ ਨੇ ਜੀ, ਇੱਕ ਇੱਕ ਸੂਟ ਹੀ ਮਿਲੂਗਾ ਜੀ। ਜਿਹਨੇ ਪਹਿਲਾਂ ਆਰਡਰ ਕਰਤਾ ਉਹਨੂੰ ਸਭ ਤੋਂ ਪਹਿਲਾਂ ਮਿਲ ਜੂਗਾ ਜੀ। WhatsApp ਤੇ ਇਨਕੁਆਇਰੀ ਲੈ ਸਕਦੇ ਹੋ, ਸਕਰੀਨਸ਼ਾਟ ਭੇਜੋਗੇ ਤੁਹਾਨੂੰ ਕੱਲੇ ਕੱਲੇ ਦੀ ਤਾਂ ਕਰਕੇ ਫੋਟੋ ਦਿਖਾ ਰਹੇ ਆ। ਤੁਸੀਂ ਸਕਰੀਨਸ਼ਾਟ ਖਿੱਚ ਕੇ ਸਾਤੋਂ ਇਨਕੁਆਇਰੀ ਲੈ ਸਕਦੇ ਹੋ ਵੀ ਆਹ ਸੂਟ ਵਿਕ ਗਿਆ ਜਾਂ ਹੈਗਾ ਜੀ। ਜੇ ਹੋਊਗਾ ਤਾਂ ਜ਼ਰੂਰ ਦਵਾਂਗੇ ਜੀ, ਨਹੀਂ ਤੁਹਾਨੂੰ ਹੋਰ ਡਿਜ਼ਾਈਨਾਂ ਦੀ ਫੋਟੋ ਪਾ ਦਾਂਗੇ ਵੀ ਆਹ ਰਹਿੰਦੇ ਆਪਣੇ ਕੋਲੇ ਜੀ।
ਵੀਡੀਓ ਪੂਰੀ ਦੇਖਿਆ ਕਰੋ ਜੀ, ਤਾਂ ਕਿ ਵੀਡੀਓ ਦਾ ਪੂਰਾ ਫਾਇਦਾ ਤੁਹਾਨੂੰ ਮਿਲ ਸਕੇ। ਕਲਰ ਸਾਰੇ ਸੋਹਣੇ ਆ, ਡਿਜ਼ਾਈਨ ਵਧੀਆ ਨੇ। ਤੇ ਆਪਣੀ ਦੁਕਾਨ ਤੇ ਆਉਣਾ ਤਾਂ Mehal Kalan ਦੁਕਾਨ ਆ ਜੀ ਆਪਣੀ, ਕੇਸਰੀ ਝੰਡੇ ਵਾਲੀ ਗਲੀ, ਪੀਰਖਾਨੇ ਦੇ ਸਾਹਮਣੇ ਗਲੀ ਦੇ ਵਿੱਚ ਦੁਕਾਨ ਆ ਜੀ, Nangal Cloth House. ਮੈਂ ਬੱਬੂ Mehal Kalan ਤੋਂ, Nangal Cloth House, ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ ਆਪਣਾ ਨੰਬਰ ਆ ਜੀ। ਵੈਸੇ ਸਕਰੀਨ ਤੇ ਵੀ ਚੱਲੂਗਾ ਤੇ ਦੁਬਾਰੇ ਸੁਣ ਲਓ। ਮੇਨ ਬਾਜ਼ਾਰ Mehal Kalan ਮਾਰਕੀਟ ਆ ਜੀ, ਪੀਰਖਾਨੇ ਦੇ ਸਾਹਮਣੇ ਕੇਸਰੀ ਝੰਡੇ ਵਾਲੀ ਗਲੀ ਆ, ਉਹਦੇ ਵਿੱਚ ਆਪਣੀ ਦੁਕਾਨ ਆ ਜੀ, Nangal Cloth House. Sat Sri ਅਕਾਲ ਜੀ।